ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਤੋਂ ਫੇਰ ਹੋਏ ਹਾਂ ਹਾਜ਼ਰ ਨਵੀਂ ਵੀਡੀਓ ਲੈ ਕੇ। I hope ਕਿ ਤੁਹਾਨੂੰ ਪਸੰਦ ਆਵੇਗੀ।
ਕੀ ਤੁਸੀਂ ਜਾਣਦੇ ਹੋ ਛੱਜ ਕਿਉਂ ਤੋੜਿਆ ਜਾਂਦਾ ਸੀ? ਛੱਜ ਇਸ ਕਰਕੇ ਤੋੜਿਆ ਜਾਂਦਾ ਸੀਗਾ ਅਤੇ ਧੀ ਵਾਲੇ ਜਦੋਂ ਆਪਣੇ ਟੂਮਾਂ ਦਾ ਭਰ ਕੇ ਲੈ ਕੇ ਆਉਂਦੇ ਸੀ ਛੱਜ, ਉਹ ਜਿਹੜਾ ਖਾਲੀ ਛੱਜ ਹੁੰਦਾ ਸੀਗਾ ਅਤੇ ਉਹ ਨਾਲ ਲੈ ਕੇ ਜਾ ਉਹ ਜਿਹੜਾ ਖਾਲੀ ਛੱਜ ਹੁੰਦਾ ਸੀਗਾ ਅਤੇ ਉਹਨੂੰ ਤੋੜ ਦਿੱਤਾ ਜਾਂਦਾ ਸੀ, ਉਹਨੂੰ ਚੰਗਾ ਨਹੀਂ ਸਮਝਿਆ ਜਾਂਦਾ ਸੀ ਵਾਪਸ ਲੈ ਕੇ ਜਾਣਾ। ਅਤੇ ਉਹ ਲੋਕ ਮੰਨਦੇ ਸੀਗੇ ਕਿ ਧੀ ਦੇ ਘਰ ਦਾ ਖਾਣਾ ਪੀਣਾ ਚੰਗਾ ਨਹੀਂ ਹੁੰਦਾ। ਅੱਜ ਕੱਲ੍ਹ ਤਾਂ ਖੈਰ ਅੱਜ ਕੱਲ੍ਹ ਤਾਂ ਧੀ ਦੇ ਘਰੇ ਬਹਿ ਕੇ ਬੋਤਲਾਂ ਖੋਲ੍ਹ ਲੈਂਦੇ ਨੇ, ਸ਼ਰਾਬਾਂ ਪੀਂਦੇ ਨੇ। ਪਹਿਲੇ ਜਿਹੜੇ ਲੋਕ ਹੁੰਦੇ ਸੀ, ਉਹ ਆਪਣੇ ਘਰ ਦੇ ਧੀ ਧੀ ਦੇ ਘਰ ਦਾ ਜਿਹੜਾ ਪਾਣੀ ਵੀ ਨਹੀਂ ਪੀਂਦੇ ਸੀ, ਉਹ ਚੰਗਾ ਨਹੀਂ ਸਮਝਦੇ ਸੀਗੇ। ਇਸ ਲਈ ਜਿਹੜੀ ਛੱਜ ਦੀ ਰਸਮ ਸੀਗੀ ਉਹ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੁਸੀਂ ਕਿਸ ਸ਼ਹਿਰ ਤੋਂ ਜਾਂ ਪਿੰਡ ਤੋਂ ਵੀਡੀਓ ਦੇਖ ਰਹੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਇਹ ਵੀ ਜ਼ਰੂਰ ਦੱਸਿਆ ਕਰੋ। ਫਿਰ ਤੋਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।